ਉਹ ਤੂੰ ਜਾ ਉਹਨਾਂ ਰਿਸ਼ਤਿਆਂ ਕੋਲ ਜਿਨ੍ਹਾਂ ਦੀ ਤੂੰ ਹੋਈ ਮਰਦੀ ਆ। ਮੈਂ ਵੀ ਵੇਖਦਾ ਤੈਨੂੰ ਕਿੰਨਾ ਕੁ ਚਿਰ ਉੱਥੇ ਰੱਖਦੇ ਆ। ਜੇ ਤੇਰਾ ਨਾ ਨਾ ਦਿਲ ਲੱਗੂਗਾ ਤੇ ਚੱਲ ਜੀਂ ਆਪਣੇ ਪਟਵਾਰੀ ਜੀਜੂ ਕੋਲ।
ਆ ਵੇਖ ਲਿਆ ਮਾਸੀ ਜੀ, ਤੁਹਾਡੇ ਸਾਹਮਣੇ ਬੋਲਣ ਦਿਆ ਨਾ। ਤੁਸੀਂ ਕਹਿੰਦੇ ਜੇ ਨਾ ਇੱਕ ਵਾਰੀ ਹੋਰ ਸੋਚ ਲੈ, ਕੀ ਸੋਚਿਆ ਰਿਸ਼ਤੇ ਬਾਰੇ? ਜਿਸ ਰਿਸ਼ਤੇ 'ਚ ਇੱਜ਼ਤ ਨਹੀਂ ਨਾ ਹੁੰਦੀ, ਉਹ ਰਿਸ਼ਤਾ ਕਦੀ ਨਹੀਂ ਨਿਭਦਾ, ਕਿਉਂਕਿ ਜਨਾਨੀ ਨਾ, ਕਹਿੰਦੇ ਨਾ ਪਿਆਰ ਤੇ ਇੱਜ਼ਤ ਜਿੱਥੇ ਮਿਲਦਾ ਹੋਵੇ ਨਾ, ਉੱਥੇ ਰਹਿੰਦੀ ਆ, ਤੇ ਜਿੱਥੇ ਇੱਜ਼ਤ ਨਾ ਨਾ ਹੋਵੇ।
ਜਿਵੇਂ ਤੈਨੂੰ ਸਹੀ ਲੱਗਾ ਨਾ, ਉਵੇਂ ਕਰ ਲੈ।
ਮਾਸੀ, ਦੂਰ ਲੈ ਆ ਇਹਨੂੰ ਮੇਰੀਆਂ ਨਜ਼ਰਾਂ ਤੋਂ। ਚੱਲ ਤੂੰ ਦਫਾ ਹੋ ਜਾ ਮੇਰੇ ਲਾਗੇ ਖਲੋਤੀ, ਹੁਣ ਕੀ ਕਰਨ ਡਈ ਆ? ਨਿਕਲ ਇੱਥੋਂ।
ਮੰਮੀ, ਠੀਕ ਠਾਕ ਹੋ ਤੁਸੀਂ? ਹਾਂ, ਮੈਂ ਵੀ ਠੀਕ ਹਾਂ। ਠੀਕ ਹੈ, ਕੋਈ ਗੱਲ ਨਹੀਂ, ਆ ਜਾਣਾ। ਚਲੋ ਇੱਕ ਅੱਧਾ ਦਿਨ ਜਿਹੜਾ ਰਹਿਣਾ, ਪਰ ਮੰਮੀ ਇਹ ਵੀ ਤਾਂ ਦੇਖ ਲਿਆ ਕਰੋ, ਮਗਰ ਮੈਂ ਵੀ ਇਕੱਲੀ ਗਈ ਆ। ਤੁਸੀਂ ਇੱਕ ਦਿਨ ਦਾ ਕਹਿ ਕੇ ਗਏ, ਅੱਜ 3 ਦਿਨ ਹੋ ਗਏ ਤੁਹਾਨੂੰ ਗਿਆ ਨੂੰ। ਮਾਮਾ ਹੀ ਉਹਨਾਂ ਨੂੰ ਕਹਿਣਾ ਸੀ ਇੱਥੇ ਆ ਜਾਂਦੇ, ਤੁਸੀਂ ਗੱਲ ਉੱਥੇ ਜਾ ਕੇ ਕਰਨੀ ਸੀ। ਤੁਹਾਨੂੰ ਪਤਾ ਹੈ ਵੀ ਬਾਹਰ ਗਏ ਹੋਏ ਨੇ, ਇਹਨਾਂ ਨੇ ਤਾਂ ਟਿਕਟ ਪਤਾ ਨਹੀਂ ਕਿਸ ਦਿਨ ਕਰਾਣੀ ਤੇ ਕਿਸ ਦਿਨ ਵਾਪਸੀ ਆਣਗੇ। ਹਫਤੇ ਦਾ ਕਹਿ ਕੇ ਗਏ ਨੇ, ਅੱਜ 7-8 ਦਿਨ ਉਹ ਵੱਧ ਹੋ ਗਏ ਨੇ। ਨਹੀਂ, ਮੈਂ ਵੀ ਘਰ ਫਿਰ ਤਾਲਾ ਲਾ ਕੇ ਮੰਮੀ ਕਿਤੇ ਚਲੀ ਜਾਂਦੀ ਆ, ਹੋਰ ਕੀ ਕਰ ਸਕਦੀ ਆ ਦੱਸੋ। ਚਲੋ ਫਿਰ ਟਾਈਮ ਨਾਲ ਹੀ ਆ ਜਾਓ ਤੁਸੀਂ ਵੀ। ਚਲੋ ਓਕੇ। ਬਸ।
ਭਾਬੀ।
ਸਿਮਰਤ।
ਭਾਬੀ।
ਸਿਮਰਤ, ਕੀ ਗੱਲ ਹੋ ਗਈ ਹੈ? ਕਿਹਦੇ ਨਾਲ ਆਈ ਹੈ?
ਮੈਂ ਇਕੱਲੀ ਆਈ ਹਾਂ।
ਬੈਠ। ਹੁਣ ਕੀ ਹੋਇਆ ਵੈ? ਤੂੰ ਰੋਣ ਨਹੀਂ ਹੈ। ਓਹੋ, ਚੁੱਪ ਕਰ ਜਾ। ਗੱਲ ਕਰੇਂਗੀ ਕਿ ਰੋਈ ਜਾਏਂਗੀ? ਮੈਨੂੰ ਦੱਸੇਂਗੀ ਤੇ ਸਹੀ ਕੁਛ। ਕੀ ਹੋਇਆ? ਚੱਲ ਦੱਸ, ਕੀ ਗੱਲ ਹੈ? ਚੁੱਪ ਕਰ, ਚੱਲ ਚੁੱਪ ਕਰ, ਚੁੱਪ ਕਰ, ਛੇਤੀ ਬੋਲ, ਕੀ ਗੱਲ ਹੋਈ ਹੈ?
ਭਾਬੀ, ਮੈਂ ਉਹ ਘਰ ਛੱਡ ਕੇ ਆ ਗਈ ਹਾਂ। ਮੈਂ ਉਹ ਘਰ 'ਚ ਨਹੀਂ ਰਹਿਣਾ ਜਿੱਥੇ ਮੇਰੀ ਕਦਰ ਨਹੀਂ ਹੈਗੀ। ਮੈਂ ਉਸ ਘਰ 'ਚ ਕਿੱਦਾਂ ਰਵਾਂ? ਨਾ ਹੀ ਮੇਰਾ ਘਰ ਵਾਲਾ ਮੇਰਾ ਸਾਥ ਦਿੰਦਾ, ਨਾ ਹੀ ਮਾਸੀ ਜੀ। ਮੇਰਾ ਉਸ ਘਰ ਵਿੱਚ ਕੋਈ ਸਾਥ ਨਹੀਂ ਦਿੰਦਾ। ਜੇ ਮੈਂ ਕੋਈ ਗੱਲ ਕਰਦੀ, ਅੱਗੇ ਉਹ ਮੈਨੂੰ ਜਵਾਬ ਦੇ ਦਿੰਦੇ ਕਿ ਤੂੰ ਕਿਉਂ ਬੋਲਦੀ ਆ।
ਚੁੱਪ ਕਰ। ਕੀ ਤੇਰਾ ਸਾਥ ਨਹੀਂ ਦਿੰਦੇ ਹੈਗੇ? ਕੀ ਤੈਨੂੰ ਅੱਗੋਂ ਬੋਲਦੇ ਹੈਗੇ ਨੇ? ਮੈਨੂੰ ਸਿਮਰਤ ਇੱਕ ਗੱਲ ਅਜੇ ਤੱਕ ਸਮਝ ਨਹੀਂ ਆਈ, ਦਿਨ ਕੀ ਹੈ ਤੇ ਵਾਰ ਕੀ ਹੈ, ਤੇ ਤੇਰੇ ਘਰ ਕਲੇਸ਼ ਹੀ ਪਿਆ ਰਹਿੰਦਾ ਹੈ।
ਕਿਸ ਗੱਲ ਦਾ ਕਲੇਸ਼ ਪਿਆ ਰਹਿੰਦਾ ਵੈ?
ਭਾਬੀ।
ਮਸਾਂ ਮਸਾਂ ਤਾਂ ਤੁਹਾਡੀ ਗੱਲ ਮੁਕਾਈ ਸੀ, ਫੇਰ ਤੁਹਾਡੇ ਘਰ ਕਲੇਸ਼।
ਭਾਬੀ, ਗੱਲ ਮੁੱਕਣੀ ਕੀ ਆ, ਤੁਹਾਨੂੰ ਪਤਾ ਤੇ ਆ ਕਿਹੜੀ ਗੱਲ ਦਾ ਕਲੇਸ਼ ਕਰਦਾ ਰਹਿੰਦਾ ਹਰ ਗੱਲ ਤੇ। ਜਦੋਂ ਮੈਂ ਕੋਈ ਗੱਲ ਸਮਝਾਉਣ ਦੀ ਕੋਸ਼ਿਸ਼ ਕਰਾਂ ਕਿ ਸੇਵਕ ਨਹੀਂ, ਆਪਾਂ ਆਪਣਾ ਘਰ ਲੈ ਕੇ ਸਹੀ ਤੁਰਨਾ ਵਾ, ਤੁਸੀਂ ਪਲੀਜ਼ ਇਹ ਚੀਜ਼ ਨਾ ਕਰੋ, ਉਹ ਬੇਰਕੀ ਉਹ ਚੀਜ਼ ਕਰਦਾ ਕਿ ਹਾਂ ਜਾ ਤੂੰ ਹੋਵੇਂ ਕੌਣ ਮੈਨੂੰ ਡੱਕਣ ਵਾਲੀ।
ਵਾਹ ਸਿਮਰਤ, ਤੈਨੂੰ ਮੈਂ ਕਿਹਾ ਉਹਨੂੰ ਮੂੰਹ ਲਾਣਾ ਬੰਦ ਕਰ ਦੇ। ਨਵੇਂ ਨਵੇਂ ਨਾ ਜਾਂ ਜਨਾਨੀ ਨਖਰੇ ਕਰਦੀ ਹੈ ਤੇ ਜਾਂ ਬੰਦਾ ਨਖਰੇ ਕਰਦਾ ਵੈ। ਇੱਥੇ ਤੇਰਾ ਬੰਦਾ ਜੇ ਥੋੜਾ ਨਖਰੇ ਵਾਲਾ ਨਿਕਲ ਆਇਆ ਤੇ ਕਰੇ ਕਿਉਂ ਨਾ? ਜਿਸ ਪਰਿਵਾਰ ਤੋਂ ਮਤਲਬ ਹੈਗਾ ਵੈ, ਇੰਨਾ ਉੱਚਾ ਖਾਨਦਾਨ ਹੈਗਾ ਵੈ, ਕੱਲਾ ਕੱਲਾ ਉੱਤੋਂ ਹੈਗਾ ਵੈ, ਨਖਰੇ ਤੇ ਉਹਦੇ ਚ 100 ਹੋਣੇ ਹੀ ਹੈ।
ਭਾਬੀ, ਏਡੇ ਕਿਹੜੇ ਨਖਰੇ ਹੁੰਦੇ ਕਿ ਜਿਹੜੇ ਬੰਦੇ ਨੂੰ ਆਪਣੇ ਘਰ ਸੰਭਾਲਣ ਦਾ ਨਹੀਂ ਪਤਾ?
ਮੈਂ ਕੀ ਕਵਾਂ ਹੁਣ ਤੈਨੂੰ? ਮੈਂ ਤਾਂ ਤੇਰੇ ਭਾਜੀ ਨੂੰ ਹੀ ਫੋਨ ਕਰਾਂਗੀ, ਉਹੀ ਤੇਰੇ ਨਾਲ ਹੁਣ ਗੱਲ ਕਰਨਗੇ, ਕਿਉਂਕਿ ਮੈਂ ਤਾਂ ਕਰਕੇ ਨਾ ਥੱਕ ਗਈ ਆ।
ਭਾਬੀ, ਵੀਰੇ ਨਾਲ ਬਾਅਦ ਚੋਂ ਗੱਲ ਕਰੋ, ਪਹਿਲਾਂ ਮੇਰੀ ਗੱਲ ਤੇ ਸੁਣ ਲਓ।
ਚੁੱਪ ਕਰ ਜਾ 2 ਮਿੰਟ।
ਤੁਹਾਨੂੰ ਪਤਾ ਉਦੋਂ ਜਿੱਦਣ ਆਪਣੀ ਇੱਥੇ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਸੀ ਕਿ ਚਲੋ ਆਪਾਂ ਸ਼ੰਮੀ ਦੀ ਨੂੰ ਕਹਿ ਦਿੰਦੇ ਆ, ਉਹ ਆ ਕੇ ਮਾਫੀ ਮੰਗ ਲੈਂਦੇ ਆ।
ਹਾਂ, ਤੇ ਉਹਨੇ ਕਹਿ ਤਾਂ ਦਿੱਤਾ ਸੀ ਮੈਂ ਆ ਜਾਂਗੀ।
ਹਾਂਜੀ, ਸ਼ੰਮੀ ਜੀ ਵੀ ਮੰਨ ਗਏ ਸੀ ਕਿ ਹਾਂ ਮੈਂ ਚੱਲ ਜਾਂਦੀ ਮਾਫੀ ਮੰਗਣ, ਪਰ ਤੁਹਾਨੂੰ ਪਤਾ ਮਾਸੀ ਜੀ ਤੇ ਸੇਵਕ, ਮੈਂ ਨਾ ਰੋਟੀ ਬਣਾਉਣ ਦੀ ਰਸੋਈ 'ਚ ਤੇ ਇਹ ਨਾ ਦੋਵੇਂ ਜਣੇ ਗੱਲਾਂ ਕਰਨ ਦੇ ਸੀ, ਕਹਿੰਦੇ ਸੀ ਕਿ ਜਦੋਂ ਸ਼ੰਮੀ ਇੱਥੇ ਮੇਰੇ ਕੋਲ ਮਾਫੀ ਮੰਗਣ ਆਈ ਨਾ, ਉਸੇ ਵੇਲੇ ਮੈਂ ਗਗਨ ਨੂੰ ਫੋਨ ਕਰਕੇ ਤੇ ਉਹਨੂੰ ਦੱਸਣਾ ਵਾ ਕਿ ਆਹ ਵੇਖ ਤੇਰੀ ਜਨਾਨੀ ਮੇਰੇ ਕੋਲ ਮਾਫੀ ਮੰਗਣ ਆਈ ਆ, ਕਿ ਪਟਵਾਰੀ ਸਾਹਿਬ ਤੈਨੂੰ ਦੱਸ ਕੇ ਆਈ ਆ ਜਾਂ ਤੇਰੇ ਤੋਂ ਮਗਰੋਂ ਚੋਰੀਆਂ ਕਮਾਉਂਦੀ ਫਿਰਦੀ ਆ। ਇਹ ਗੱਲ ਦੀ ਕਰਨ ਵਾਲੀ ਆ? ਜੇ ਉਹ ਮੰਨ ਹੀ ਗਏ ਆ ਕਿ ਹਾਂ ਸਿਮਰਤ ਚੱਲ ਤੇਰਾ ਘਰ ਬਾਜੂਗਾ ਤੇ ਮੈਂ ਮਾਫੀ ਮੰਗ ਲੈਣੀ, ਪਰ ਇਹ ਚੀਜ਼ਾਂ ਤੇ ਨਹੀਂ ਨਾ ਇਹਨਾਂ ਨੂੰ ਕਰਨੀਆਂ ਚਾਹੀਦੀਆਂ। ਉੱਤੋਂ ਸਾਡੇ ਪਰਿਵਾਰ ਨੂੰ ਨੀਵਾਂ ਵਿਖਾਉਂਦੇ ਕਿ ਹਾਂ ਜਾਂ ਤੁਸੀਂ ਨੀਵੇਂ ਜੇ ਅਸੀਂ ਉੱਪਰ ਆ।
ਤੂੰ ਆਪਣਾ ਘਰ ਨਾ ਸਾਂਭੀ, ਤੂੰ ਉਧਰ ਦੀ ਸੋਚੀ ਜਾਵੀਂ। ਮਤਲਬ ਤੂੰ ਮਨਾ ਕਰਵਾਤੀ ਮਾਫੀ ਮੰਗਣ ਲਈ, ਹੈ ਨਾ?
ਤੇ ਭਾਬੀ ਕਰਾਉਣੀ ਆ। ਮੈਂ ਕਿੰਨਾ ਕੁ ਉਹਨਾਂ ਨੂੰ ਜਲੀਲ ਕਰਾਈ ਜਾਵਾਂ, ਉਹ ਮੇਰੇ ਕਰਕੇ ਆਉਣ ਲੱਗੇ ਸੀ।
ਵਾਹ ਜੀ ਵਾਹ। ਮਾਫੀ ਮੰਗ ਕੇ ਉਹਨੇ ਚਲੇ ਜਾਣਾ ਸੀ। ਉੱਥੇ ਉਹਨੇ ਜਦੋਂ ਗਗਨ ਨੂੰ ਫੋਨ ਕਰਨਾ ਸੀ, ਉਹ ਬੰਦ ਕਰਵਾ ਦਿੰਦੀ, ਕਹਿ ਦਿੰਦੀ ਕਿ ਨਾ ਕਰੋ, ਗੱਲ ਨੂੰ ਰੋਕ ਲੈਂਦੀ ਕਿਸੇ ਤਰੀਕੇ। ਤੂੰ ਪਹਿਲਾਂ ਹੀ ਬਖੇੜਾ ਪਾ ਕੇ ਬਹਿ ਗਈ ਹੈ।
ਭਾਬੀ, ਤੁਹਾਨੂੰ ਕੀ ਲੱਗਦਾ ਮੇਰੇ ਕਹਿਣ ਤੇ ਸੇਵਕ ਮੰਨ ਜੂ? ਉਹ ਕਦੀ ਵੀ ਨਹੀਂ ਮੰਨਦਾ। ਉਹ ਕਿਉਂ ਜਿੱਦ ਕਰਕੇ, ਜਿਹੜੀ ਗੱਲ ਮੈਂ ਡੱਕਾ ਉਹ ਜਿੱਦ ਕਰਕੇ ਕਰਦਾ ਕਿ ਇਹ ਮੈਨੂੰ ਕਹਿੰਦੀ ਕਿਉਂ ਆ।
ਗੱਲ ਤਾਂ ਉੱਥੇ ਮੁੱਕਦੀ ਪਈ ਹੈ ਨਾ ਸਾਰੀ, ਕਿ ਤੈਨੂੰ ਬੰਦੇ ਨੂੰ ਹੈਂਡਲ ਕਰਨਾ ਆ ਹੀ ਨਹੀਂ ਰਿਹਾ ਕਿ ਕਿੱਦਾਂ ਹੈਂਡਲ ਕਰੀਦਾ ਵੈ।
ਆਇਆ ਇਹੋ ਜਿਹਾ ਕੀ ਮੈਂ ਹੈਂਡਲ ਕਰਾਂ, ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ।
ਚੁੱਪ ਕਰ ਜਾ, ਸਬਰ ਕਰੇਂਗੀ? ਚੁੱਪ ਰਵੀਂ ਹੁਣ 2 ਮਿੰਟ। ਹੈਲੋ।
ਹੈਲੋ।
ਹਾਂਜੀ ਜਨਾਬ ਜੀ, ਠੀਕ ਠਾਕ ਹੋ?
ਵਧੀਆ ਵਧੀਆ, ਫਸਟ ਕਲਾਸ।
ਮੈਂ ਮੈਂ ਵੀ ਠੀਕ ਹਾਂ।
ਤੁਸੀਂ ਸੁਣਾਓ?
ਮੇਰੀ ਗੱਲ ਸੁਣੋ, ਇੱਧਰ ਜਰਾ ਧਿਆਨ ਮਾਰੋ, ਦੇਖ ਲਓ ਲੜ ਕੇ ਫੇਰ ਆ ਗਈ ਜੇ। ਕਰ ਗੱਲ ਹੁਣ ਆਪਣੇ ਭਰਾ ਨਾਲ।
ਕੀ ਹੋਇਆ ਸਿਮਰਤ?
ਕਰ ਨਾ ਗੱਲ ਹੁਣ।
ਵੀਰ ਜੀ, ਮੈਂ ਉਹ ਘਰ ਵਿੱਚ ਨਹੀਂ ਰਹਿਣਾ।
ਲੋ, ਸੁਣ ਲੋ।
ਕਿਉਂ, ਕੀ ਹੋਇਆ ਉੱਥੇ?
ਵੀਰ ਜੀ, ਮੈਂ ਉਹ ਘਰ 'ਚ ਨਹੀਂ ਜਾਣਾ, ਉਹ ਮੈਨੂੰ ਬੜੇ ਤਾਨੇ ਮਿਹਣੇ ਦਿੰਦੇ ਆ।
ਤਾਨੇ ਮਿਹਣੇ ਕੀ ਦਿੰਦੇ ਆ ਤੈਨੂੰ? ਮੈਂ ਵੀ ਉਸ ਆਪਣੇ ਉੱਚੇ ਸਟੈਂਡਰਡ ਦਾ ਘਰ ਤੈਨੂੰ ਲੱਭ ਕੇ ਦਿੱਤਾ ਆ। ਮੈਂ ਵੀ ਬੈਠਾ ਖਲੋਤਾ ਉਹਦੇ ਨਾਲ, ਸੁਣਨਾ ਗੱਲ ਉਹਦੀ ਸਾਰੀ। ਕੀ ਕਹਿੰਦਾ ਤੈਨੂੰ ਉਹ?
ਉਹ ਕੁਛ ਨਹੀਂ ਜੇ ਕਹਿੰਦਾ ਹੈਗਾ।
ਬੋਲਦਾ ਹੀ ਹੈ ਨਾ ਕੱਲਾ ਬਸ ਤੈਨੂੰ, ਮਾਰਦਾ ਕੁੱਟਦਾ ਥੋੜਾ ਜਿਹਾ?
ਵੀਰ ਜੀ, ਮਾਰਨ ਕੁੱਟਣ ਨਾਲੋਂ ਘੱਟ ਨਹੀਂ ਹੁੰਦੀਆਂ ਗੱਲਾਂ। ਉਹਦੇ ਜ਼ਬਾਨ ਦੇ ਸ਼ਬਦ ਤੁਸੀਂ ਸੁਣੋਗੇ ਨਾ, ਤੁਸੀਂ ਆਪ ਕਹੋਗੇ ਕਿ ਇੰਨਾ ਮਾੜਾ ਬੋਲਦਾ ਉਹ।
ਚੁੱਪ ਕਰ ਜਾ ਸਿਮਰਤ, ਜ਼ਬਾਨ ਤੇਰੀ ਵੀ ਬੜੀ ਚਲਦੀ ਹੈ। ਇਹ ਪਿੱਛੇ ਆਈ ਹੈ, ਇਹਨੇ ਕੋਈ ਘੱਟ ਨਹੀਂ ਜੇ ਕੀਤੀ। ਮਾਸੀ ਸੱਸ ਲਾਗੇ ਬੈਠੀ ਸੀ, ਅਸੀਂ ਮੁੰਡੇ ਦਾ ਕਸੂਰ ਕਿੱਥੋਂ ਕੱਢ ਲਈਏ? ਇਹਨੂੰ ਤਾਂ ਪਤਾ ਨਹੀਂ ਕੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨੂੰ ਚਾਹੀਦਾ ਕੀ ਹੈਗਾ ਵੈ। ਥੋੜੀ ਬਹੁਤੀ ਤਾਂ ਕਹਿੰਦੇ ਘਰਾਂ 'ਚ ਹੁੰਦੀ ਰਹਿੰਦੀ ਹੈ, ਥੋੜਾ ਬਹੁਤਾ ਤਾਂ ਨਕਬਾ ਹੁੰਦਾ ਹੀ ਹੈ ਬੰਦੇ ਦਾ। ਤਾਂ ਜੇ ਤੇਰਾ ਨਕਬਾ ਤਾਂ ਹੈ ਤਾਂ ਉਹਦਾ ਨਹੀਂ ਹੋਏਗਾ?
ਭਾਬੀ।
ਚੱਲ ਚੱਲ, ਆਈ ਹੈ ਜੀ ਸਦਕੇ, ਇੱਕ ਦੋ ਦਿਨ ਰਹਿ, ਬਾਅਦ ਚੋਂ ਆਪਣੇ ਘਰ ਹੀ ਜਾਣਾ ਉੱਥੇ। ਆਪਣੇ ਘਰ ਨਾਲ ਹੀ ਖੁਸ਼ੀਆਂ ਨੇ।
ਸੁਣ ਲਈ ਨਾ ਗੱਲ? ਸਮਝਣ ਦੀ ਕੋਸ਼ਿਸ਼ ਕਰੋ ਕੀ ਕਹਿਣਾ ਚਾਹੁੰਦੇ ਨੇ।
ਤੁਸੀਂ ਵੀ ਬਸ ਨਾ ਉਹਨਾਂ ਵੱਲ ਦੀ ਗੱਲ ਕਰਿਓ।
ਸਮਝ ਲੱਗੀ? ਹੁਣ ਇਹ ਵੀ ਹੈ ਤੇ ਤੇਰੀ ਭਾਬੀ ਵੀ ਹੈ, ਇਹਨਾਂ ਕਿੰਨਾ ਕੁ ਲੜਦਾ ਮੈਂ, ਕਿੰਨਾ ਕੁ ਜਾ ਕੇ ਵੇਖ ਕੇ ਬਹਿੰਦੀ ਹੈ।
ਵੀਰ ਜੀ, ਤੁਹਾਡੀ ਅੰਡਰਸਟੈਂਡਿੰਗ ਹੈਗੀ, ਤੁਸੀਂ ਸਮਝਦੇ ਜੇ ਉਹਨਾਂ ਨੂੰ, ਕਮ ਸੇ ਕਮ ਉਹ ਸਮਝੇ ਤਾਂ ਸਹੀ, ਉਹ ਤੇ ਮੈਨੂੰ ਬੋਲਣ ਤੱਕ ਨਹੀਂ ਦਿੰਦਾ।
ਅੰਡਰਸਟੈਂਡਿੰਗ ਬਣਾਉਣੀ ਪੈਂਦੀ ਹੈ। ਹੁਣ ਕਿੰਨੇ ਦਿਨ ਹੋ ਗਏ ਨੇ, ਮੰਮੀ ਪਿੰਡ ਤੁਰ ਪਏ ਨੇ, ਇਹ ਬਾਹਰ ਜਾ ਕੇ ਬੈਠੇ ਹੋਏ ਨੇ, ਆਉਣ ਦਾ ਨਾਂ ਨਹੀਂ ਇੱਥੇ ਲੈਂਦੇ। ਤੇ ਮੈਂ ਕੀ ਉਹਨਾਂ ਨਾਲ ਲੜਦੀ ਪਈ ਆ? ਲੜਦੀ ਨਹੀਂ ਪਈ, ਉਹਨਾਂ ਦੀਆਂ ਚੀਜ਼ਾਂ ਨੂੰ ਸਮਝਣ ਦੀ ਆ, ਨਾ ਹੀ ਮੈਂ ਉਹਨਾਂ ਨੂੰ ਕੁਝ ਕਹਿੰਦੀ ਹੈਗੀ ਆ। ਬਟ ਤੂੰ ਚੌਥੇ ਦਿਨ ਲੜਦੀ ਆ, ਚੌਥੇ ਦਿਨ ਤੇਰਾ ਫੋਨ ਆਇਆ ਹੁੰਦਾ, ਅੱਜ ਇਹ ਹੋ ਗਿਆ, ਅੱਜ ਏਦਾਂ ਗੱਲ ਹੋ ਗਈ। ਮੈਂ ਵੀ ਤਾਂ ਦੇਖੋ ਕੱਲੀ ਆਨੀ ਜਾਂਦੀ ਆ। ਜੇ ਇਹਨੂੰ ਮੈਂ ਕਿਹਾ, ਉਹਨੇ ਡਰਾਈਵਰ ਦਿੱਤਾ, ਤੂੰ ਆ ਜਾ ਲਿਆ ਕਰ, ਉਹਦੇ ਨਾਲ ਕੋਈ ਨੋਕ ਚੋਕ ਕਰ ਹੀ ਨਾ। ਜੇ ਉਹ ਬੋਲਦਾ ਵੀ ਹੈ ਨਾ ਕੁਛ, ਤੇ ਦੋ ਘੜੀ ਖਲੋ ਕੇ ਉਹਦੀ ਸਿਰਫ ਸੁਣ, ਗੱਲ ਖਤਮ ਕਰ ਦੇ, ਮਾਸੀ ਨੂੰ ਅੱਗੇ ਕਰ ਦਿਆ ਕਰ ਕਿ ਮਾਸੀ ਸਾਂਭ ਲਓ, ਮੈਂ ਕਲੇਸ਼ ਨਹੀਂ ਲੈਣਾ ਚਾਹੁੰਦੀ। ਆਪੇ ਗੱਲ ਠੰਡੀ ਹੋ ਜਾਂਦੀ ਹੈ, ਪਰ ਇਹ ਸੁਣਦੀ ਨਹੀਂ ਜੇ।
ਸਿਆਣੀ ਬਣ, ਸਿਆਣੀ ਬਣ।
ਤੁਸੀਂ ਵੀ ਮੈਨੂੰ
ਐਵੇਂ ਰੋਜ਼ ਦਿਹਾੜੀ ਦੇ ਕਲੇਸ਼ ਕਰਕੇ ਨਹੀਂ ਤੁਰਿਆ ਆਈਦਾ।
ਤੁਸੀਂ ਵੀ ਵੀਰ ਜੀ ਬਸ ਮੈਨੂੰ ਸਮਝਾਈ ਜਾਇਓ, ਤੁਸੀਂ ਆਪ ਕਿਉਂ ਨਹੀਂ ਜਾ ਕੇ ਉਹਨਾਂ ਨੂੰ ਸਮਝਾ ਲੈਂਦੇ?
ਯਾਰ, ਮੈਂ ਬੈਠਾ ਸੇਵਕ ਦੇ ਨਾਲ, ਮੈਂ ਇੱਕ ਦੋ ਵਾਰੀ ਬੈਠਾ ਸੇਵਕ ਦੇ ਨਾਲ, ਮੈਂ ਵਰਤਿਆ ਉਹਦੇ ਨਾਲ, ਮੈਨੂੰ ਪਤਾ ਆ। ਉਹ ਬੋਲ ਸਕਦਾ, ਮਾਰਦਾ ਕੁੱਟਦਾ ਤੇ ਨਹੀਂਗਾ।
ਤੇ ਬੰਦਾ ਥੋੜਾ ਬਹੁਤਾ ਤਾਂ ਬੋਲਦਾ ਹੀ ਹੈ।
ਤਾਂ ਬੰਦੇ ਦਾ ਕੀ ਆ, ਬੋਲੀ ਹੈ, ਚੱਲ ਬੋਲੀ ਦੋ ਘੜੇ ਦੀ ਬੋਲੀ, ਇਧਰੋਂ ਸੁਣ ਲਿਆ, ਉਧਰੋਂ ਕੱਢਤੀ।
ਘਰਾਂ ਨੂੰ ਵਸਾਉਣ ਵਾਸਤੇ ਨਾ ਬੜਾ ਕੁਝ ਦੇਖਣਾ ਪੈਂਦਾ ਹੈਗਾ ਵੈ। ਤੁਸੀਂ ਨਾ ਕੰਮ ਕਰ ਲਓ ਆਪਣਾ, ਫ੍ਰੀ ਹੋ ਜਾਓ ਤੇ ਟਿਕਟ ਕਰਾਓ, ਛੇਤੀ ਆਉਣ ਦੀ ਤਿਆਰੀ ਕਰੋ। ਮੇਰੇ ਕੋਲ ਕੱਲੀ ਕੋ ਸਭ ਕੁਝ ਸਾਂਭਿਆ ਨਹੀਂ ਜਾਣ ਦਿਆ।
ਟਿਕਟ ਕਰਾਓ ਤੇ ਐ ਕਹਿੰਦੇ ਉੱਥੇ ਕੰਮ ਕਰਨ ਆਇਆ ਕਿ ਮੈਂ ਵਿਹਲਾ ਫਿਰਨ ਦਿਆ ਇੱਥੇ?
ਬਸ।
ਮੈਂ ਨਹੀਂ ਕਰਨਾ, ਹੋਰ ਕਿੰਨੇ ਕਰਨਾ ਕੰਮ ਉੱਥੇ?
ਇੱਥੇ ਵੀ ਬਿਜ਼ਨਸ ਫੈਲਾਇਆ ਹੋਇਆ ਜੇ, ਉੱਥੇ ਵੀ ਨਵਾਂ ਖੋਲ ਲਓ ਤੁਸੀਂ ਹੁਣ।
ਏਦਾਂ ਹੀ ਆ ਫਿਰ ਕੰਮ, ਜਿੰਨੇ ਕੰਮ ਕਰੋ ਉਹਨੇ ਥੋੜੇ ਆ।
ਚਲੋ ਸਮਝਾ ਦਿਓ ਫਿਰ ਇਹਨੂੰ ਹੁਣ ਪੰਜਾਬੀ 'ਚ, ਫਿਰ ਕਹੇਗੀ ਕਿ ਭਰਜਾਈ ਬੋਲਦੀ ਹੈ।
ਓਕੇ। ਚੱਲ ਚੱਲ, ਸਮਝ ਲੈ ਗੱਲ ਨੂੰ ਹੁਣ। ਮੈਂ ਪਾਈ ਹੈ ਜੀ ਸਦਕੇ, ਇੱਕ ਦੋ ਦਿਨ ਰਹਿ, ਬਾਅਦ ਚੋਂ ਜਾ ਉੱਥੇ ਆਪਣੇ ਘਰ ਹੀ।
ਚਲੋ।
ਲੱਗੀ ਸਮਝ? ਫਿਰ ਮੈਂ ਆਵਾਂਗਾ ਤੇ ਆਣ ਕੇ ਕਰਦਾ ਵਾਂ ਗੱਲ।
ਸੁਣ ਲਈ ਨਾ ਹੁਣ? ਠੀਕ ਹੈ ਜੀ।
ਮੈਂ ਆ ਕੇ ਮਿਲਦਾ ਸੇਵਕ ਨੂੰ ਆਪੇ ਹੀ।
ਓਕੇ। ਵੇਖ ਸਿਮਰਤ, ਤੇਰੇ ਭਾਜੀ ਨੇ ਵੀ ਤੈਨੂੰ ਸਮਝਾਤਾ ਹੈ, ਮੰਮੀ ਨੇ ਵੀ ਇਹੀ ਗੱਲ ਕਰਨੀ ਸੀ। ਆਪਣਾ ਘਰ ਖਰਾਬ ਨਹੀਂ ਕਰੀਦਾ, ਨਾਲੇ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਮਾਫੀ ਦੀ ਗੱਲ ਨੂੰ ਲੈ ਕੇ ਇੰਨਾ ਵਧਾ ਨਾ। ਬੰਦੇ ਨੇ ਕਹਿ ਦਿੱਤਾ, ਉਹ ਮੰਗਣ ਲੱਗੀ ਸੀ, ਤੂੰ ਵਿੱਚ ਆਪ ਡਿੰਗੀ ਪਾਤੀ। ਪਹਿਲਾਂ ਤੂੰ ਆਪਣਾ ਘਰ ਤੇ ਸਾਂਭ ਲੈ, ਤੂੰ ਲੱਗੀ ਅਗਲੇ ਦਾ ਘਰ ਸਾਂਭਣ ਵਾਸਤੇ ਕਿ ਅਗਲੇ ਦੇ ਘਰ ਕੋਈ ਕਲੇਸ਼ ਨਾ ਪੈ ਜੇ, ਮੇਰਾ ਭੈਣ ਜੀਜਾ ਕੋਈ ਆ ਕੇ ਨਿਓਵੇ ਨਾ। ਤੇਰੇ ਲਈ ਜੇ ਅਸੀਂ ਨਿਓ ਸਕਦੇ ਹਾਂ ਤੇ ਉਹਨਾਂ ਨੂੰ ਨਿਉਣ ਲੱਗੇ ਕੀ ਹੋ ਜਾਏਗਾ? ਇੱਥੇ ਤੂੰ ਗਲਤ ਹੈਗੀ ਹੈ। ਚੁੱਪ ਕਰਕੇ ਨਾ ਘਰ ਚਲੀ ਜਾ, ਜੀ ਸੱਦ ਕੇ ਰਹਿ। ਮੈਂ ਮਨਾ ਰਹਿਣ ਨੂੰ ਨਹੀਂ ਕਰਦੀ, ਪਰ ਲੜਾਈ 'ਚ ਨਹੀਂ। ਲੜਾਈ 'ਚ ਤਾਂ ਮੈਂ ਬਿਲਕੁਲ ਨਹੀਂ, ਹੱਕ ਨਾਲ ਨਹੀਂ ਕਵਾਂਗੀ ਇਸ ਗੱਲ ਨੂੰ ਕਿ ਬਿਲਕੁਲ ਨਹੀਂ ਤੂੰ ਰਹਿਣਾ ਹੈਗਾ।
ਭਾਬੀ, ਜੇ ਤੁਸੀਂ ਨਹੀਂ ਨਾ ਮੈਨੂੰ ਰੱਖਣਾ ਚਾਹੁੰਦੇ, ਮੈਂ ਸ਼ੰਮੀ ਦੀਦੀ ਹੁਣਾਂ ਵੱਲ ਚੱਲ ਜੂੰਗੀ।
ਦੁਬਾਰਾ ਕਵੀਂ ਇਹ ਗੱਲ ਜਰਾ, ਕੀ ਕਿਹਾ ਈ? ਸ਼ੰਮੀ ਵੱਲ ਚਲੀ ਜਾਏਂਗੀ?
ਹਾਂ।
ਸ਼ਾਬਾਸ਼ ਤੇਰੇ, ਕੁਝ ਹੋਰ ਰਹਿ ਗਿਆ ਤਾਂ ਉਹ ਵੀ ਸਾਨੂੰ ਛਿੱਤਰ ਪਵਾ ਲਾ ਹੋਰ, ਹੈ ਨਾ? ਸ਼ੰਮੀ ਵੱਲ ਜਾਏਂਗੀ, ਜਾ ਕੇ ਮਤਲਬ ਕਿ ਉੱਥੇ ਬਹੇਂਗੀ, ਗਗਨ ਸਾਨੂੰ ਚਾਰ ਗੱਲਾਂ ਹੋਰ ਸੁਣਾਵੇ, ਉਹਦੇ ਸੱਸ ਸਹੁਰਾ ਸਾਨੂੰ ਗੱਲਾਂ ਸੁਣਾਉਣ। ਬੜੀ ਸੋਹਣੀ ਸਿਮਰਤ ਸਾਡੀ ਇੱਜ਼ਤ ਕਰਾਉਣ ਡਈ ਹੈ, ਵੈਲ ਡਨ। ਇੱਥੋਂ ਪਤਾ ਲੱਗਦਾ ਪਿਆ ਵੈ ਕਿ ਮੁੰਡੇ 'ਚ ਕਿੰਨੀਆਂ ਗਲਤੀਆਂ ਹੋਣਗੀਆਂ ਤੇ ਤੇਰੇ 'ਚ ਕਿੰਨੀਆਂ ਹੈਗੀਆਂ ਨੇ।
ਭਾਬੀ।
ਸਿੱਕਾ ਤੇ ਸਾਡਾ ਖੋਟਾ ਨਿਕਲਣ ਡਿਆ ਵੈ, ਅਸੀਂ ਅਗਲੇ ਨੂੰ ਕਿਵੇਂ ਕੁਝ ਕਹਿ ਦਈਏ।
ਭਾਬੀ, ਪਰ ਉਹ ਸੇਵਕ ਵਰਗੇ ਨਹੀਂ ਭਾਜੀ, ਕਮ ਸੇ ਕਮ ਇੱਜ਼ਤ ਤੇ ਦੇਣਗੇ ਨਾ।
ਅੱਛਾ, ਅੱਜ ਗਗਨ ਤੈਨੂੰ ਬੜਾ ਠੀਕ ਲੱਗਦਾ ਪਿਆ ਗੱਲਾਂ 'ਚ। ਉਹੀ ਸਿਮਰਤ ਹੈ ਨਾ ਕਿ ਘਰ ਆਏ ਨੂੰ ਤੇਰੇ ਕੋ ਸਤਿ ਸ੍ਰੀ ਅਕਾਲ ਨਹੀਂ ਸੀ ਹੁੰਦੀ। ਕੀ ਗੱਲ ਹੈ, ਤੇਰੇ ਕਿਉਂ ਤੇਵਰ ਬਦਲੇ ਹੋਏ ਨੇ? ਕੋਈ ਮਤਲਬ ਨਹੀਂ ਬਣਦਾ ਹੈਗਾ ਉੱਧਰ ਜਾਣ ਦਾ। ਐਵੇਂ ਮੇਰਾ ਨਜਾਇਜ਼ ਦਾ ਕਲੇਸ਼ ਨਾ ਉੱਧਰ ਕਰਵਾ ਦੇਵੀਂ। ਚੁੱਪ ਕਰਕੇ ਚਾਹ ਪਾਣੀ ਪੀ, ਰੋਟੀ ਖਾ ਤੇ ਘਰ ਨੂੰ ਤੁਰ ਜਾ। ਤੇ ਮਾਸੀ ਨੂੰ ਫੋਨ ਕਰ ਦੇ, ਮਾਸੀ ਜੀ ਮੈਂ ਥੋੜੀ ਦੇਰ ਤੱਕ ਘਰ ਆ ਜਾਨੀ ਆ। ਉਹਨਾਂ ਨੂੰ ਇਹ ਨਾ ਲੱਗੇ ਕਿ ਲੜ ਕੇ ਬਹਿ ਗਈ ਹੈ। ਸੁਣ ਲਈ ਮੇਰੀ ਗੱਲ?
ਭਾਬੀ।
ਬਸ।
ਠੀਕ ਹੈ ਭਾਬੀ, ਮੈਂ ਮਰਾਂ ਚਾਹੇ ਜੀਵਾਂ, ਪਰ ਤੁਸੀਂ ਹੁਣ ਮੇਰੇ ਮਗਰ ਨਹੀਂ ਜਿਉਣਾ।
ਸਿਮਰਤ, ਤੂੰ ਮੇਰੀ ਗੱਲ ਦਾ ਗੁੱਸਾ ਕਰਦੀ ਪਈ ਐ, ਤੂੰ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੀ ਪਈ? ਤੂੰ ਲੜ ਕੇ ਇੱਥੇ ਆ ਜਾਨੀ ਐ, ਤੈਨੂੰ ਇੰਨਾ ਪਤਾ ਵੈ ਜੇ ਗਲਤੀ ਨਾਲ ਵੀ ਉਹਦੇ ਦਿਮਾਗ 'ਚ ਕਿਸੇ ਨੇ ਤਲਾਕ ਦੀ ਗੱਲ ਪਾਤੀ ਨਾ ਕਿ ਇਹੋ ਜਿਹੀ ਕੁੜੀ ਨੂੰ ਛੱਡ ਦੇ, ਤੇਰੇ ਲਈ ਅੱਗੇ ਬਥੇਰੀਆਂ ਆਈਆਂ ਨੇ, ਤਾਂ ਆਪਣੇ ਮੱਥੇ ਤੇ ਤਲਾਕਸ਼ੁਦਾ ਦਾ ਤੂੰ ਨਾਮ ਲੈਣਾ ਹੈਗਾ ਵੈ। ਕਿਉਂ ਆਪਣਾ ਘਰ ਖਰਾਬ ਕਰਨ ਡਈ ਆ? ਇੰਨਾ ਸੌਖਾ ਘਰ ਤੇਰੇ ਲਈ ਲੱਭਿਆ, ਕਿਹੜੀ ਚੀਜ਼ ਦੀ ਕਮੀ ਉੱਥੇ? ਤੂੰ ਚਾਹਵੇਂ ਤੇ ਬਹਿ ਕੇ ਸਾਰੀ ਉਮਰ ਖਾਵੇਂ ਤੇ ਸੇਵਕ ਨੂੰ ਵੀ ਕੰਮ ਕਰਨ ਦੀ ਲੋੜ ਨਾ ਪਵੇ। ਮਹਾਰਾਜ ਦਾ ਦਿੱਤਾ ਸਭ ਕੁਝ ਹੈਗਾ ਵੈ। ਬੜੀ ਮੁਸ਼ਕਲ ਨਾਲ ਇਹੋ ਜਿਹੇ ਘਰ ਲੱਭਦੇ ਨੇ ਸਿਮਰਤ, ਸਮਝਿਆ ਕਰ ਥੋੜਾ ਜਿਹਾ।
ਭਾਬੀ, ਮੈਂ ਕੀ ਕਰਾਂ ਪੈਸਿਆਂ ਦਾ? ਪੈਸੇ ਮੈਂ ਖਾਣੇ ਆ? ਪੈਸੇ ਨਾਲ ਚੀਜ਼ਾਂ ਪੂਰੀਆਂ ਹੁੰਦੀਆਂ ਨਾ, ਪੈਸੇ ਨਾਲ ਖੁਸ਼ੀ ਨਹੀਂ ਮਿਲਦੀ। ਮੈਨੂੰ ਉਸ ਘਰ 'ਚ ਖੁਸ਼ੀ ਨਹੀਂ ਮਿਲਦੀ।
ਸਿਮਰਤ, ਕਿਉਂ ਏਦਾਂ ਦੀਆਂ ਗੱਲਾਂ ਕਰਦੀ ਐ? ਖੁਸ਼ੀ ਸਾਨੂੰ ਇਨਸਾਨ ਨੂੰ ਖੁਦ ਲੱਭਣੀ ਪੈਂਦੀ ਹੈ ਕਿ ਕਿਸ ਤਰ੍ਹਾਂ ਐਡਜਸਟਮੈਂਟ ਕਰੇਂਗੀ ਤੇ ਤੈਨੂੰ ਖੁਸ਼ ਹੋਣਾ ਆਏਗਾ। ਜਦ ਤੂੰ ਆਪਣੀ ਜਿੱਦ ਚੜੀ ਰਹੇਂਗੀ ਨਾ, ਤੈਨੂੰ ਕੁਛ ਵੀ ਨਹੀਂ ਚੰਗਾ ਲੱਗਣਾ। ਜਿਸ ਗੱਲ ਤੇ ਤੇਰੇ ਅੱਗੇ ਕੋਈ ਨਿਓਏਗਾ ਨਾ, ਤੈਨੂੰ ਲੱਗਦਾ ਉਹ ਖੁਸ਼ੀ ਹੈਗੀ ਹੈ। ਥੋੜਾ ਝੁੱਕ ਕੇ ਵੀ ਚੱਲਣਾ ਪੈਂਦਾ ਵੈ।
ਭਾਬੀ, ਮੈਂ ਬੜਾ ਝੁੱਕ ਕੇ ਵੇਖ ਲਿਆ, ਪਰ ਹੁਣ ਮੇਰੇ 'ਚ ਬਿਲਕੁਲ ਇੰਨੀ ਸਹਿਣ ਸ਼ਕਤੀ ਨਹੀਂ ਹੈਗੀ ਕਿ ਮੈਂ ਉਹਨਾਂ ਦੀਆਂ ਗੱਲਾਂ ਸੁਣਾਂ। ਪਰ ਮੈਂ ਤੁਹਾਡੇ ਗਾੜੀ ਹੱਥ ਜੋੜਦੀ ਜੇ, ਪਲੀਜ਼ ਮੇਰੇ ਮਗਰ ਨਾ ਹੁਣ ਆਇਓ। ਜੋ ਕੁਝ ਵੀ ਤੁਸੀਂ ਅੱਜ ਕਰ ਦਿੱਤਾ ਨਾ, ਪਹਿਲਾਂ ਤਾਂ ਤੁਹਾਨੂੰ ਵੀ ਬੜਾ ਮੇਰੇ ਤੇ ਪਿਆਰ ਹੁੰਦਾ ਸੀ ਕਿ ਸਿਮਰਤ ਏਦਾਂ ਨਹੀਂ ਏਦਾਂ, ਹੁਣ ਤੁਹਾਨੂੰ ਵੀ ਮੇਰਾ ਪਿਆਰ ਹੀ ਖਤਮ ਹੋ ਗਿਆ। ਕੀ ਗੱਲ, ਮੈਂ ਵਿਆਹੀ ਗਈ ਇਸ ਕਰਕੇ? ਇਹ ਮੇਰਾ ਘਰ ਨਹੀਂ ਕਿ ਮੈਂ ਇੱਥੇ ਆ ਨਹੀਂ ਸਕਦੀ?
ਵੇਖ ਸਿਮਰਤ, ਤੈਨੂੰ ਇੱਥੇ ਆਉਣ ਲਈ ਮਨਾ ਨਹੀਂ ਕੀਤਾ, ਬਸ ਇੰਨਾ ਕਿਹਾ ਵਾ ਕਿ ਤੂੰ ਲੜ ਕੇ ਨਾ ਆ, ਤੇਰਾ ਰਿਸ਼ਤਾ ਖਰਾਬ ਹੋ ਜਾਏਗਾ। ਸਮਝਣ ਦੀ ਕੋਸ਼ਿਸ਼ ਕਰ।
ਤੁਹਾਨੂੰ ਮੇਰੇ ਰਿਸ਼ਤਿਆਂ ਦੀ ਨਾ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਮੈਂ ਆਪੇ ਵੇਖ ਲੂੰਗੀ।
ਸਿਮਰਤ। ਚੱਲ ਕੋਈ ਗੱਲ ਨਹੀਂ, 2 ਮਿੰਟ ਲਈ ਗੁੱਸਾ ਹੀ ਹੈ ਨਾ, ਪਰ ਆਪਣੇ ਘਰ ਤੇ ਚਲੀ ਗਈ। ਇਹ ਵੀ ਨਹੀਂ ਸਮਝਦੀ ਕਿ ਚੰਗਾ ਘਰ-ਬਾਰ ਬੜੀ ਮੁਸ਼ਕਲ ਨਾਲ ਮਿਲਦਾ ਹੈ, ਤੇ ਜੇ ਇਹਨੂੰ ਮਿਲਿਆ ਤੇ ਇਹਨੂੰ ਪਚਣ ਨਹੀਂ ਦਿਆ। ਮੈਂ ਤਾਂ ਸ਼ੁਕਰ ਕਰਦੀ ਮੰਮੀ ਨਹੀਂ ਘਰ ਹੈਗੇ। ਮੰਮੀ ਘਰ ਹੁੰਦੇ ਤੇ ਚਾਰ ਕੁ ਇਹਦੇ ਅੱਖਾਂ ਦੇ ਗਲੇਡੂ ਵੇਖ ਕੇ ਮੰਮੀ ਨੇ ਕਹਿਣਾ ਸੀ, "ਨਾ ਮੇਰੀ ਧੀ, ਬਹਿ ਜਾ, ਕਰ ਲੈਨੀ ਮੈਂ ਗੱਲ।" ਉਹ ਕਿਹੜਾ ਘੱਟ ਹੈਗੇ ਨੇ। ਜਾਣ ਦਿਓ, ਕਮ ਸੇ ਕਮ ਆਪਣੇ ਘਰ ਤੇ ਗਈ ਹੈ, ਆਪੇ ਅਕਲ ਆ ਜਾਏਗੀ।
ਮਾਸੀ, ਕੀ ਕਰਨ ਡੇ ਤੁਸੀਂ?
ਭਰਾਵਾ, ਚਾਹ ਵੀ ਬਣਾਨੀ ਆ, ਸਬਜ਼ੀ ਬਣਾ ਕੇ ਰੱਖੀ ਆ ਮਸ਼ਰੂਮ ਦੀ, ਤੇ ਨਾਸ਼ਤਾ ਤੇਰਾ ਬਣਾਉਣ ਲੱਗੀ।
ਤੁਸੀਂ ਕਿਉਂ ਬਣਾਉਂਦੇ ਸਬਜ਼ੀ? ਆਪਾਂ ਬਾਹਰੋਂ ਮੰਗਾ ਲੈਨੇ, ਤੁਸੀਂ ਐਵੇਂ ਐ ਉਮਰੇ ਡੇ ਜੇ ਬਣਾਉਣ, ਦੱਸ।
ਲੈ, ਉਮਰ ਮੇਰੀ ਨੂੰ ਕੀ ਹੋ ਗਿਆ? ਮੈਂ ਹੁਣੇ ਬੁੱਢੀ ਵੀ ਹੋ ਗਈ ਆ?
ਤੇ ਖਲੋਤੇ ਜੋ ਜੇ, ਖਲੋਣਾ ਜ਼ਰੂਰ ਹੈ ਤੁਹਾਨੂੰ? ਮੈਂ ਕੋਈ ਲਿਆ ਦਿੰਨਾ ਬਾਹਰੋਂ, ਆਰਡਰ ਕਰ ਦਿੰਨਾ ਨਹੀਂ ਤੇ।
ਕਿਹੜੀ ਗੱਲੋਂ? ਬਥੇਰਾ ਟਾਈਮ ਬਾਹਰ ਦੀਆਂ ਖਾਧੀਆਂ ਨੇ, ਹੁਣ ਬਾਹਰ ਦੀਆਂ ਖਾਈ ਜਾਣੀਆਂ ਨੇ? ਨਾ ਸਾਨੂੰ ਆਦਤ ਹੈਗੀ ਕੰਮ ਕਰਨ ਦੀ। ਤੇ ਕੋਈ ਨਹੀਂ, ਮੈਂ ਬਣਾਨੀ ਆ, ਤੂੰ ਦੱਸ। ਇੱਕ ਗੱਲ ਦੱਸਾਂ?
ਦੱਸੋ।
ਬਾਹਰੋਂ ਠੀਕ ਹੈ ਸੇਵਕ, ਤੂੰ ਮੰਗਾ ਵੀ ਲੇਗਾ, ਪਰ ਸਿਮਰਤ ਨਾ ਟਾਈਮ ਨਾਲ ਨਾਸ਼ਤਾ ਪਾਣੀ ਬਣਾ ਲੈਂਦੀ ਸੀ।
ਉਹ ਗੱਲ ਤੇ ਹੈਗੀ ਮਾਸੀ।
ਹੈਨਾ? ਨਾਸ਼ਤਾ ਬਣਾ ਲੈਂਦੀ ਸੀ, ਸਬਜ਼ੀ ਭਾਜੀ ਬਣਾ ਲੈਂਦੀ ਸੀ, ਵਧੀਆ ਬਣਾ ਲੈਂਦੀ ਸੀ।
ਹਾਂ।
ਕਹਿੰਦੀ ਹੁੰਦੀ ਸੀ, "ਉਠੋ ਮਾਸੀ ਜੀ, ਚਾਹ ਪੀ ਲਓ।" ਹੋਰ ਕੀ, ਕਾਹਲੀਆਂ ਤੁਸੀਂ ਬੋਲਣ ਲੱਗੇ ਫਿਰ ਸੋਚਦੇ ਨਹੀਂ ਨਾ ਹੈਗੇ, ਲੜਨ ਲੱਗ ਪੈਂਦੇ, ਜਿਵੇਂ ਚੂਹੇ ਬਿੱਲੀਆਂ ਲੜਦੇ ਹੁੰਦੇ ਨੇ। ਕੀ ਉਹ ਕਹਿੰਦੇ ਹੁੰਦੇ ਨੇ, ਟੌਮ ਐਂਡ ਜੈਰੀ।
ਲੈ ਮਾਸੀ, ਕਸੂਰ ਉਹਦਾ ਹੁੰਦਾ, ਹੁਣ ਮੈਂ ਕੀ ਕਰਦਾ ਦੱਸ।
ਮੇਰੀ ਗੱਲ ਸੁਣ, ਫੋਨ ਕਰਕੇ ਵੇਖ ਲੈ।
ਮੈਂ ਫੋਨ ਨਹੀਂ ਕਰਨਾ। ਬੜਾ ਆਕੜ ਕੇ ਮੈਨੂੰ ਕਹਿ ਕੇ ਗਈ ਆ ਨਾ, ਮੈਂ ਆਉਣਾ ਹੀ ਨਹੀਂ ਹੁਣ ਇਸ ਘਰ 'ਚ। ਮੈਨੂੰ ਕੀ ਲੋੜ ਫੋਨ ਕਰਨ ਦੀ?
ਚੱਲ ਕੋਈ ਨਹੀਂ, ਗੁੱਸੇ 'ਚ ਅਸੀਂ ਵੀ ਬਥੇਰਾ ਕੁਛ ਕਹਿ ਲਿਆ, ਅਸੀਂ ਕਿਹੜਾ ਕਸਰ ਛੱਡੀ ਆ।
ਕੋਈ ਨਹੀਂ, ਵੇਖਦੇ ਆ ਕਿੰਨਾ ਕੁ ਚਿਰ ਰਹਿੰਦੀ ਉੱਥੇ, ਕਿੰਨਾ ਕੁ ਚਿਰ ਰੱਖਦੇ ਉਹ ਵੀ।
ਚੱਲ ਵੇ ਭਰਾਵਾ, ਰਹਿਣ ਦੇ ਸੁ ਫਿਰ, ਜੇ ਤੇਰਾ ਜੀ ਕਰਦਾ ਉੱਥੇ ਰਵੇ ਤੇ ਫਿਰ ਰਹਿਣ ਦੇ। ਹਾਂ।
ਜਲਦੀ ਕਰੋ ਯਾਰ ਮਾਸੀ, ਭੁੱਖ ਬਹੁਤ
ਬਸ, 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 ਬਣ ਗਈ ਹੈ, ਬਣ ਗਈ ਹੈ।
ਲੈ ਭਰਾਵਾ, ਨਾਮ ਲਿਆਈ ਤੇ ਹਾਜ਼ਰ ਨੇ ਮੈਡਮ।
ਕਹਿੰਦੇ ਨਹੀਂ ਹੁੰਦੇ ਸ਼ੈਤਾਨ ਦਾ ਨਾਮ ਲਈਏ ਸ਼ੈਤਾਨ ਹਾਜ਼ਰ। ਉਹ ਆ ਹਿਸਾਬ ਹੋਇਆ ਈ। ਵੇਖੋ ਕੀ ਕਰਨਾ ਈ ਹੁਣ ਮੈਡਮ ਜੀ।
ਤੂੰ ਵੇਖ ਜਾ ਕੇ।
ਪੁੱਛਦਾ ਮੈਂ ਹੁਣ ਇਹਨੂੰ।
ਮੈਨੂੰ ਕੁਝ ਸਮਝ ਨਹੀਂ ਆਉਂਦੀ ਮੈਂ ਕਰਾਂ ਤੇ ਕਰਾਂ ਕੀ। ਇੱਧਰ ਆਉਂਦੀ, ਇੱਧਰ ਮੇਰਾ ਜਮਾ ਹੀ ਖਲੋਣ ਨੂੰ ਦਿਲ ਨਹੀਂ ਕਰਦਾ। ਮੇਰਾ ਜੀ ਕਰਦਾ ਮੈਂ ਘਰ ਛੱਡ ਕੇ ਚੱਲ ਜਾ। ਉੱਧਰ ਜਾਂਦੀ ਆ, ਉੱਧਰ ਵੀ ਮੈਨੂੰ ਗੱਲਾਂ, ਇਹ ਤੇਰਾ ਘਰ ਨਹੀਂ, ਹੁਣ ਤੂੰ ਵਿਆਹੀ ਗਈ ਆ। ਮੈਨੂੰ ਸਮਝ ਨਹੀਂ ਆਉਂਦਾ ਮੇਰਾ ਘਰ ਕਿਹੜਾ, ਮੈਨੂੰ ਕਿੱਥੇ ਚੈਨ ਆਊਗਾ।
ਹਾਂਜੀ ਮਹਾਰਾਜ, ਹੈਲੋ, ਇੱਧਰ ਵੇਖੋ, ਆਪਾਂ ਕਿੱਧਰ ਗਏ ਤੇ ਬੜਾ ਹੀ ਆਪਾਂ ਪਤਾ ਨਹੀਂ ਕਿੱਦਾਂ ਉੱਥੇ ਕੁਰਸੀ ਤੇ ਬਹਿਣਾ ਹੁੰਦਾ ਜਿਹੜਾ ਡਿਊਟੀ ਤੇ ਜਾਣਾ ਹੁੰਦਾ। ਆਪਾਂ ਫੇਰ ਮੂੰਹ ਚੁੱਕ ਕੇ ਇੱਧਰ ਨੂੰ ਆ ਗਏ ਆ। ਤੂੰ ਏਡੀ ਵਾਧੂ ਆ ਕਿ ਤੈਨੂੰ ਉਹ ਰੱਖਦੇ ਨਹੀਂ ਆ ਘਰੇ?
ਮੇਰੀ ਗੱਲ ਸੁਣ ਲਓ, ਮੇਰਾ ਵਾਧੂ ਘਾਟੂ ਬੋਲਣ ਦੀ ਕੋਈ ਲੋੜ ਨਹੀਂ। ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ।
ਦੱਸ ਤੇ ਸਹੀ ਮੈਨੂੰ, ਗਈ ਤੇ ਐ ਜਿੱਦਾਂ ਉੱਥੇ ਪੱਕੀ ਰਹਿਣਾ ਹੁੰਦਾ। ਫੇਰ ਆ ਗਏ ਮੂੰਹ ਚੁੱਕ ਕੇ ਤੁਸੀਂ, ਕੋਈ ਸ਼ਰਮ ਨਾਂ ਦੀ ਚੀਜ਼ ਹੈ ਨਹੀਂ ਤੁਹਾਡੇ 'ਚ।
ਮੈਂ ਤੁਹਾਨੂੰ ਕਿਹਾ ਨਾ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਮੇਰੇ ਨਾਲ ਮੂੰਹ ਨਾ ਲਾਓ।
ਗੱਲ ਨਹੀਂ ਕਰਨੀ ਜਿਹੜੀ ਤੂੰ। ਮੈਨੂੰ ਲੱਗਦਾ ਰੱਖਿਆ ਹੀ ਨਹੀਂ ਉਹਨਾਂ, ਤਾਂ ਹੀ ਏਦਾਂ ਦਾ ਮੂੰਹ ਬਣਾਇਆ, ਕੱਢਤਾ ਉਹਨਾਂ। ਜਾਂਦੇ ਆ ਸਾਰੇ ਜੇ ਮੈਨੂੰ ਲੱਗਦਾ ਪੈਰ ਪਾਇਆ ਹੋਣਾ ਬੂਹੇ 'ਚ ਤੂੰ। ਆਂਦੇ ਹੋਣੇ ਨਿਕਲ ਜਾ।
ਮੇਰੀ ਗੱਲ ਸੁਣ ਲਓ, ਗੱਲ ਉਹਨਾਂ ਦੇ ਰੱਖਣ ਦੀ ਨਹੀਂ, ਗੱਲ ਇਹ ਕਿ ਮੈਂ ਖੁਦ ਨਹੀਂ ਰਹੀ, ਕਿਉਂਕਿ ਮੈਨੂੰ ਪਤਾ ਆ ਕਿ ਜੇ ਕੁੜੀ ਵਿਆਹੀ ਜਾਵੇ ਨਾ ਤੇ ਉਹਨੂੰ ਘਰ ਉਹਦਾ ਕਿੱਥੇ ਹੁੰਦਾ, ਤੇ ਮੇਰੇ ਘਰ ਦੇ ਨੇ ਇੰਨੇ ਕੁ ਸੰਸਕਾਰ ਦਿੱਤੇ ਕਿ ਮੈਂ ਕਿੱਥੇ ਰਹਿਣਾ ਵਾ।
ਓਹੋ, ਲੱਗਦਾ ਗੱਲਾਂ ਸਿਖਾ ਕੇ ਭੇਜੀਆਂ ਕੋਈ ਦੱਸ ਉਹਨਾਂ ਨੇ। ਤੁਸੀਂ ਮੇਰੇ ਘਰ ਚ ਐਂਟਰ ਹੋ ਕਿੱਦਾਂ ਗਏ ਦੁਬਾਰਾ?
ਮੇਰੀ ਗੱਲ ਸੁਣ ਲਓ, ਇਹ ਜਿੰਨਾ ਘਰ ਤੁਹਾਡਾ ਵਾ ਨਾ, ਓਨਾ ਹੀ ਘਰ ਮੇਰਾ ਵਾ। ਮੈਂ ਇੱਥੇ ਵਿਆਹ ਕੇ ਆਈ ਆ, ਕੋਈ ਭੱਜ ਕੇ ਨਹੀਂ ਆਈ ਕਿ ਤੁਸੀਂ ਉੱਠਦੇ ਜੇ ਤੇ ਗੱਲਾਂ ਸੁਣਾਉਂਦੇ ਆਪਣੇ ਤੇ ਤੁਹਾਡੀ ਮਾਸੀ ਜੀ ਵੀ।
ਉਹ ਇਹ ਭੁਲੇਖਾ ਨਾ ਆਪਣੇ ਦਿਲ ਚੋਂ ਕੱਢ ਦੇ, ਇਹ ਘਰ ਸਿਰਫ ਤੇ ਸਿਰਫ ਸੇਵਕ ਦਾ ਆ, ਤੇਰਾ ਇੱਥੇ ਕੋਈ ਹੱਕ ਨਹੀਂ।
ਅੱਛਾ, ਹੋਰ ਤਾਂ ਫਿਰ ਬੜੇ ਵਿਰਮਾਨ ਨਾਲ ਵਿਆਹ ਚਲ ਗਏ ਸੀ, ਫਿਰ ਉਦੋਂ ਕਿਉਂ ਨਹੀਂ ਕਹਿ ਦਿੱਤਾ?
ਉਦੋਂ ਮੈਨੂੰ ਕੀ ਪਤਾ ਇਹ ਵੀ
ਮੇਰੇ ਨਾਮ ਦੇ ਮਗਰ ਨਾ ਤੁਹਾਡਾ ਨਾਮ ਜੁੜਦਾ ਵਾ, ਠੀਕ ਹੈ ਨਾ? ਤੇ ਜਿੰਨਾ ਤੁਹਾਡਾ ਹੱਕ ਨਾ ਇਸ ਘਰ 'ਚ, ਓਨਾ ਹੀ ਮੇਰਾ ਹੱਕ ਆ। ਇਹ ਗੱਲ ਭੁੱਲਿਓ ਨਾ।
ਓਏ ਇਹੋ ਤੇ ਮੇਰੇ ਤੋਂ ਗਲਤੀ ਹੋ ਗਈ ਹੂ, ਉਦੋਂ ਤੈਨੂੰ ਨਾ ਕਰ ਦਿੰਦਾ ਕਦੇ ਮੈਂ, ਪਤਾ ਹੁੰਦਾ ਤੂੰ ਏਦਾਂ ਦੀ ਆ।
ਇਹ ਨਾ ਤੁਸੀਂ ਪਹਿਲਾਂ ਸੋਚਣੀ ਸੀ ਜਦੋਂ ਵਿਆਹੁਣ ਗਏ ਸੀ।
2 ਮਿੰਟ ਨਾ ਚੁੱਪ ਕਰ ਜਾ ਹੁਣ, ਮੇਰੀ ਗੱਲ ਸੁਣ।
ਤੈਨੂੰ ਕਿਹੜੀ ਗੱਲ ਕਹੀ ਸੀ ਭਲਾ ਮੈਂ ਵੀ ਉਹਨਾਂ ਕੋਲੋਂ ਮਾਫੀ ਮੰਗਾਉਣੀ ਆ? ਤੂੰ ਕਿਹੜੇ ਹੱਕ ਨਾਲ ਘਰ ਚ ਐਂਟਰ ਹੋਈ ਆ? ਮੂੰਹ ਚੁੱਕ ਕੇ ਫੇਰ ਆ ਗਈ ਆ। ਦੱਸਾਂ ਮੈਨੂੰ।
ਮੇਰੀ ਗੱਲ ਸੁਣ ਲਓ ਤੁਸੀਂ, ਨਾ ਹੀ ਉਹਨਾਂ ਨੇ ਮਾਫੀ ਮੰਗਣੀ ਜੇ, ਨਾ ਹੀ ਮੈਂ ਉਹਨਾਂ ਨੂੰ ਕਿਹਾ ਜੇ, ਤੇ ਨਾ ਉਹਨਾਂ ਨੇ ਆਉਣਾ ਇੱਥੇ ਮਾਫੀ ਮੰਗਣ ਤੁਹਾਡੇ ਕੋਲ।
ਜੇ ਨਾ ਆਉਣਗੇ ਨਾ ਮਾਫੀ ਮੰਗਣ ਤੇ ਤੇਰਾ ਇਸ ਘਰ ਤੇ ਫਿਰ ਕੋਈ ਹੱਕ ਨਹੀਂ, ਬੇਸ਼ੱਕ ਦੁਬਾਰੇ ਨਿਕਲ ਜਾ ਇੱਥੋਂ, ਚੱਲ। ਤਿੱਤਰ ਹੋ ਜਾ ਫੇਰ। ਮੈਂ ਰਾਤਾ ਤੈਨੂੰ। ਮੂੰਹ ਚੁੱਕ ਕੇ ਆ ਜਾਂਦੀ, ਜਦੋਂ ਦਿਲ ਕੀਤਾ ਚਲ ਗਏ, ਜਦੋਂ ਦਿਲ ਕੀਤਾ ਆ ਗਏ। ਇਹ ਕੌਣ ਆ ਗਿਆ?
ਰੁਕ ਜਾ, ਮੈਂ ਵੇਖਦੀ ਹਾਂ ਕੌਣ ਹੈ। ਨਾਲ ਮੇਰੀ ਗੱਲ ਸੁਣ, ਘਰ ਦੀ ਗੱਲ ਨਾ ਘਰ ਤੱਕ ਰੱਖੋ। ਇੰਨੀ ਤੇਜ਼ ਨਾ ਤੁਹਾਡੀ ਆਵਾਜ਼ ਨਹੀਂ ਹੋਣੀ ਚਾਹੀਦੀ। ਉਹਨੂੰ ਵੀ ਕਹਿ, ਤੇਰੀ ਵੀ ਤੇਜ਼ ਆਵਾਜ਼ ਨਹੀਂ ਹੋਣੀ ਚਾਹੀਦੀ ਔਰ ਤੂੰ ਵੀ ਆਪਣੇ ਆਪ ਨੂੰ ਥੋੜਾ ਜਿਹਾ ਕੰਟਰੋਲ ਰੱਖ।
ਮਾਸੀ, ਗੁੱਸਾ ਚੜਾ ਦਿੰਦੀ ਓ।
ਐਵੇਂ ਗੁੱਸਾ ਤੈਨੂੰ ਜਿਹੜਾ ਚੜ ਜਾਂਦਾ, ਆਰਾਮ ਨਾਲ ਜਿਹੜੀ ਗੱਲ ਕਰਨੀ ਅੰਦਰ ਕਰੋ, ਲੋਕਾਂ ਨੂੰ ਆਪਣਾ ਤਮਾਸ਼ਾ ਨਾ ਵਿਖਾਓ ਕਿ ਇੱਥੇ ਕੀ ਫਿਲਮ ਚੱਲਦੀ ਪਈ ਹੈ ਤੁਹਾਡੀ, ਠੀਕ ਹੈ? ਤੇ ਬਾਹਰ ਲੋਕਾਂ ਤੱਕ ਕੋਈ ਆਂਢ ਗੁਆਂਢ ਆ ਕੇ ਇਹ ਨਾ ਪੁੱਛੇ ਕਿ ਤੁਹਾਡੇ ਘਰ 'ਚ ਕੀ ਹੁੰਦਾ ਪਿਆ।
ਠੀਕ।
ਬਾਕੀ ਜਿਵੇਂ ਆਪਣੀ ਗੱਲ ਕਰਨੀ ਆਪਣੇ ਤਰੀਕੇ ਨਾਲ ਕਰੋ ਤੇ ਸੁਲਝਾਓ ਇਸ ਗੱਲ ਨੂੰ।
ਜਾਓ ਵੇਖੋ ਬਾਹਰ ਕੌਣ ਹੈ।
ਦੇਖ ਲੈਣੀ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਅਸੀਂ ਮਾਸੀ।
ਸਤਿ ਸ਼੍ਰੀ ਅਕਾਲ ਪੁੱਤਰ ਜੀ, ਆ ਜਾਓ, ਆ ਜਾਓ।